ਖਜੂਰਲਾ ਵਿਖੇ ਇੱਕ ਨੌਜਵਾਨ ਨਾਲ ਮਾਰਕੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਜ਼ਖਮੀ ਨੌਜਵਾਨ ਆਰਿਅਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਹੀ ਜਿਮ ਜਾਂਦਾ ਹੈ ਅਤੇ ਕੁਝ ਨੌਜਵਾਨਾਂ ਨੇ ਉਸ ਕੋਲੋਂ ਫਿਰੌਤੀ ਦੇ ਨਾਮ ਤੇ ਕੁੱਟਮਾਰ ਕੀਤੀ ਹੈ। ਉਸ ਨੇ ਇਹ ਵੀ ਦੱਸਿਆ ਹੈ ਕਿ ਕੁੱਟਮਾਰ ਕਰਨ ਵਾਲੇ ਪਿੰਡ ਦੇ ਹੀ ਵਸਨੀਕ ਹਨ, ਜਦਕਿ ਉਸ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ। ਪੀੜਿਤ ਨੌਜਵਾਨ ਨੇ ਪੁਲਿਸ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਹਾਂ ਛੋਟੇ ਜੀ, ਕੀ ਨਾਮ ਤੁਹਾਡਾ ਜੀ?
ਸਰ ਆਰੀਅਨ ਜੀ।
ਹਾਂਜੀ?
ਆਰੀਅਨ, ਆਰੀਅਨ।
ਅਰੇ, ਕਿਹੜੀ ਜਗ੍ਹਾ ਰਹਿੰਦੇ ਆ?
ਸਰ, ਖਜੂਰਲੇ ਰਹਿੰਦੇ ਜੀ।
ਮਤਲਬ ਕੀ ਤੁਹਾਡੇ ਨਾਲ ਘਟਨਾ ਵਾਪਰੀ ਹੈ ਸਾਰੀ ਬੜਾ ਤੁਹਾਡੇ?
ਸਰ, ਮੈਨੂੰ ਕਾਲ ਆਉਂਦੀ ਹੈ ਇੱਕ ਦਿਨ ਕਿ ਜੋ ਸਾਡੇ ਪਿੰਡ ਦਾ ਮੁੰਡਾ ਸੀ ਮੰਗੀ, ਅਤੇ ਮੈਨੂੰ ਉਹ ਕਹਿੰਦੇ ਆ ਅਤੇ ਕਿ ਅਸੀਂ ਬਾਹਰੋਂ ਆਏ ਆ, ਆਹ ਘਰ ਦੇ ਵਿੱਚ ਜਿਹੜਾ ਉਹਨਾਂ ਨੂੰ ਲੈ ਕੇ ਗਿਆ ਸੀਗਾ, ਉਹਨਾਂ ਦੇ ਘਰ 'ਚ ਆਏ ਹੋ ਸੀਗੇ ਉਹ। ਅਤੇ ਉਹ ਕਹਿੰਦੇ ਅਸੀਂ ਬਾਹਰੋਂ ਆਏ ਆ ਅਤੇ ਭਾਜੀ ਨੂੰ ਜਿੰਮ ਲਵਾਉਣਾ ਜਿਹੜਾ ਉਹਨਾਂ ਓਨਰ ਸੀਗਾ। ਅਤੇ ਮੈਂ ਜਗਤ ਜਿੰਮ ਜਾਂਦਾ ਹੁੰਦਾ ਸੀ ਦੀਪਨਗਰ, ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਲਵਾ ਦਿੰਦਾ। ਸ਼ਾਮੀ ਉਹਨਾਂ ਦੇ ਚੱਲ ਗਿਆ। ਮੈਨੂੰ ਫੋਨ ਆਇਆ ਉਹਦਾ ਕਿ ਘਰੇ ਆ ਜਾ ਤੂੰ, ਭਾਈ ਨਾਲ ਗੱਲ ਕਰ ਲਈ ਅਤੇ ਭਾਈ ਨੂੰ ਸੰਗ ਆਉਂਦੀ ਹੈ ਇਕੱਲੇ ਨੂੰ ਜਾਣ ਦੀ ਜਿੰਮ ਨੂੰ, ਅਤੇ ਕਹਿੰਦਾ ਨਾਲੇ ਮੈਂ ਤੈਨੂੰ ਮੀਟ ਕਰਾ ਦੂੰਗਾ ਭਾਈ ਨਾਲ। ਅਤੇ ਜਦੋਂ ਮੈਂ ਉਹਨਾਂ ਦੇ ਘਰੇ ਗਿਆ ਅਤੇ ਉੱਪਰ ਚਲੇ ਗਏ ਅਤੇ ਕਹਿੰਦਾ ਰੁਕ ਜਾ, ਭਾਜੀ ਪਾਠ ਕਰਦਾ ਪਿਆ ਹਾਲੇ, ਤੂੰ 2 ਮਿੰਟ ਖੜ੍ਹ ਜਾ ਇੱਥੇ। ਮੈਨੂੰ ਕੋਈ ਕਾਲ ਆ ਗਈ ਪਿੱਛੋਂ ਦੀ, ਪਤਾ ਨਹੀਂ ਕੀ ਮਾਰਿਆ, ਬੋਡੀ ਸੁੰਨ ਹੀ ਹੋ ਗਈ ਮੇਰੀ ਅਤੇ ਕੱਟ ਵੱਢ ਕੀਤੀ ਬੋਡੀ ਦੀ, ਚੱਕ ਚੁੱਕ ਮਾਰੇ ਮੇਰੇ। ਫਿਰ ਮੈਂ ਬੇਹੋਸ਼ ਜਿਹਾ ਹੋ ਗਿਆ। ਫਿਰ ਮਤਲਬ ਜਦੋਂ ਮੇਰੀ ਅੱਖ ਖੁੱਲ੍ਹੀ, ਮੈਂ ਜ਼ਖਮੀ ਪਿਆ ਸੀ ਉੱਥੋਂ, ਔਖਾ ਸੌਖਾ ਨਿਕਲਿਆ ਮੈਂ।
ਕੀ ਚੀਜ਼ ਨਾਲ ਤੁਹਾਡੇ ਤੇ ਵਾਰ ਕੀਤਾ ਉਹਨਾਂ ਨੇ?
ਹਾਂਜੀ, ਚਾਕੂ ਨਾਲ ਜੀ।
ਕੀ ਅੱਛਾ, ਕਿੰਨੇ ਲੋਕ ਸੀ ਬ੍ਰਦਰ ਉਹ?
ਸਰ, ਇੱਕ ਨੇ ਤਾਂ ਮੈਨੂੰ ਪਿੱਛੋਂ ਮੂਹਰੇ ਫੜਿਆ ਸੀਗਾ ਜਿਹਨੇ ਪਰਨੇ ਨਾਲ, ਉਹਦਾ ਤਾਂ ਚਲੋ ਫੇਸ ਦੇਖਿਆ ਸੀਗਾ ਮੈਂ।
ਹੂੰ ਹੂੰ।
ਪਿੱਛੇ ਵੀ ਇੱਕ ਸੀਗਾ, ਮੈਨੂੰ ਫੀਲ ਹੋਇਆ ਹੱਥ ਐਨ ਘੁੱਟ ਕੇ ਫੜਿਆ ਸੀ।
ਅੱਛਾ, ਫਿਰ ਤੁਹਾਨੂੰ ਕੌਣ ਲੈ ਕੇ ਆਇਆ ਉੱਥੋਂ?
ਹਾਂਜੀ।
ਕੌਣ ਲੈ ਕੇ ਆਇਆ?
ਮੈਂ ਜਿੱਦਾਂ ਸਰ ਮੁੰਡੇ ਬਾਹਰ ਘੁੰਮਦੇ ਸੀਗੇ, ਉਹ ਜਦੋਂ ਉਰੇ ਪਰੇ ਹੋਏ ਵਿਚਾਰੇ, ਫਿਰੌਤੀ ਮੰਗਦਾ ਸੀ।
ਹੂੰ ਹੂੰ। ਅੱਛਾ, ਫਿਰੌਤੀ ਮੰਗਦਾ ਸੀ।
ਹਾਂਜੀ।
ਕਿੰਨੇ ਪੈਸੇ ਮੰਗੀ ਫਿਰੌਤੀ ਉਹਨਾਂ ਨੇ?
20 ਲੱਖ।
20 ਲੱਖ। ਇਹ ਕਿੱਦਾਂ ਮੰਗੀ ਉਹਨਾਂ ਨੇ ਫਿਰੌਤੀ ਤੁਹਾਡੇ ਕੋਲ?
ਮੇਰਾ ਫੋਨ ਉਹਨਾਂ ਦੇ ਕੋਲ ਹੀ ਆ ਹਾਲੇ ਵੀ।
ਅੱਛਾ ਜੀ।
ਅਤੇ ਉਹਨਾਂ ਨੇ ਡੈਡੀ ਨੂੰ ਫੋਨ ਕੀਤਾ ਮੇਰੇ ਫੋਨ ਤੋਂ ਕਿ 20 ਲੱਖ ਚਾਹੀਦਾ, ਫਿਰ ਮੁੰਡਾ ਮਿਲਣਾ।
ਹੂੰ ਹੂੰ।
ਫਿਰ ਮੈਨੂੰ ਕਹਿੰਦਾ ਜੇ ਤੂੰ ਬਚ ਗਿਆ, ਕਹਿੰਦਾ ਫਿਰ ਤੈਨੂੰ ਲੱਖ ਰੁਪਇਆ ਕੱਲ੍ਹ ਨੂੰ ਆ ਕੇ ਦੇਣਾ ਪੈਣਾ ਆ ਕੇ ਇੱਥੇ।
ਅੱਛਾ। ਅੱਛਾ।
ਹਾਂਜੀ। ਫਿਰ ਮੈਂ ਔਖਾ ਸੌਖਾ ਹੋ ਕੇ ਉੱਥੋਂ ਨਿਕਲ ਗਿਆ ਜੀ।
ਪਹਿਚਾਣਦੇ ਤੁਸੀਂ?
ਹਾਂਜੀ।
ਕੌਣ ਹੈ ਉਹ ਸ਼ਖਸ, ਕੌਣ ਹੈ?
ਸਰ, ਮੰਗੀ ਆ ਨਾਮ ਉਹਨਾਂ ਦਾ ਜੀ।
ਅੱਛਾ।
ਹਾਂਜੀ, ਪਿੰਡ 'ਚ ਰਹਿੰਦੇ ਆ, ਪਿੰਡ ਦੇ ਹੀ, ਇੱਕ ਪਿੰਡ ਦੇ ਹੀ ਆ।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਖਜੂਰਲਾ ਜੀ।
ਖਜੂਰਲੇ ਦੇ।
ਹਾਂਜੀ।
ਅੱਛਾ, ਨਹੀਂ ਤੁਹਾਨੂੰ
ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਇਹਦੇ ਬਾਰੇ ਫਿਰ?
ਹਾਂਜੀ ਹਾਂਜੀ, ਚੱਕ ਲਿਆ ਜੀ।
ਨਹੀਂ,
ਆਈ ਸੀ ਪੁਲਿਸ ਆਈ ਸੀਗੀ?
ਹਾਂਜੀ ਹਾਂਜੀ, ਉਹਨਾਂ ਨੇ
ਮੌਕੇ 'ਤੇ ਕੋਈ ਫੜਿਆ ਵੀ ਬੰਦਾ ਪੁਲਿਸ ਨੇ?
ਮੌਕੇ 'ਤੇ ਉਹਨਾਂ ਨੇ ਫੜਿਆ, ਉੱਥੇ ਹੀ ਸੀਗੇ ਉਹ ਘਰੇ।
ਕੌਣ ਕੌਣ ਉੱਥੇ ਸੀ?
ਮੰਗੀ ਬਾਈ। ਹਾਂਜੀ।
ਮੰਗੀ ਉੱਥੇ ਸੀ। ਨਹੀਂ, ਕਾਰਨ ਬ੍ਰਦਰ ਕੀ ਹੈ ਤੁਹਾਡੇ ਨਾਲ ਇੰਨੀ ਕੱਟ ਮਾਰ?
ਕਾਰਨ ਸਰ ਕੋਈ ਵੀ ਨਹੀਂ, ਕੁਛ ਵੀ ਨਹੀਂ, ਪਿੰਡ 'ਚ ਪਿਆਰ ਨਾਲ ਮਿਲੀਦਾ ਜੀ। ਫਿਰੌਤੀ ਦਾ ਹੀ ਸੀਗਾ ਮੇਨ ਕਾਰਨ ਤਾਂ, ਪੈਸੇ ਮੰਗੇ ਜਿੱਦਾਂ।
ਅੱਛਾ। ਹੂੰ ਹੂੰ।
ਹਾਂਜੀ।
ਤੇ ਤੁਹਾਡੇ ਫਾਦਰ ਕੀ ਕਰਦੇ ਜਿਹੜਾ ਉਹਨੇ ਅੱਛਾ।
ਫਾਦਰ ਮੇਰੇ ਸਰ ਪੁਲਿਸ ਅਫਸਰ ਆ, ASI ਹੈ ਜੀ।
ਅੱਛਾ, ਤਾਂ ਉਹਨਾਂ ਨੇ ਕੋਈ ਫਿਰੌਤੀ ਦੀ ਮੰਗ ਕੀਤੀ ਆ?
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਲੱਗਦੀ?
ਪੁਰਾਣੀ ਰੰਜਿਸ਼ ਕੋਈ ਵੀ ਨਹੀਂ ਸੀ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ ਭਾਜੀ?
ਪੁਲਿਸ ਤੋਂ।
ਉਧਰ ਇਸ ਸੰਬੰਧੀ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਕਿਹਾ ਹੈ ਕਿ ਜ਼ਖਮੀ ਨੌਜਵਾਨ ਵੱਲੋਂ ਕੀਤੀ ਗਈ ਸ਼ਿਕਾਇਤ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੱਲ ਰਾਤ ਨੂੰ ਇੱਕ ਜਿਹੜਾ ਮਸਲਾ ਖਜੂਰਲੇ ਪਿੰਡ ਦੇ ਵਿੱਚੋਂ ਜਿਹੜਾ ਰਾਤ ਆਇਆ ਸੀ, ਉਹਦੀ ਫਿਲਹਾਲ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਹਾਲਾਤ ਪਾਏ ਜਾਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।